ਸੋ ਲਾਈਵ ਹੋਏ ਆ ਇੱਕ ਵਾਰੀ ਫੇਰ, ਤੁਹਾਨੂੰ ਦੱਸ ਦਈਏ ਕਿ KINGDOM CONSULTANT ਦੀਆਂ ਤਸਵੀਰਾਂ ਦਿਖਾਉਂਦੇ ਆ, ਜਿੱਥੇ ਕੱਲ ਜਿਹੜਾ ਆ ਮਾਹੌਲ ਜਿਹੜਾ ਬਹੁਤ ਜ਼ਿਆਦਾ ਭਖਿਆ ਸੀਗਾ। ਪ੍ਰੈਗਨੈਂਟ ਲੇਡੀ ਦੇ ਨਾਲ ਮਿਸਬਿਹੇਵ ਕੀਤਾ ਗਿਆ ਸੀਗਾ, ਉਹਦੇ ਘਰ ਵਾਲੇ ਨੂੰ ਕੁੱਟਿਆ ਗਿਆ ਸੀਗਾ। ਸੋ ਇੱਕ ਵਾਰੀ ਦੇਖ ਸਕਦੇ ਹੋ ਕਿ ਬਾਊਂਸਰ ਦੀਆਂ ਜਿਹੜੀਆਂ ਕੁਰਸੀਆਂ ਅੱਜ ਉਹ ਵੀ ਜਿਹੜੀਆਂ ਵਾ ਖਾਲੀਆਂ, ਤੇ ਜਿਹੜਾ ਦਫ਼ਤਰ ਆ ਇਹਨਾਂ ਦਾ ਅੱਜ ਫਿਰ ਇਹਨਾਂ ਦਫ਼ਤਰ ਦੇਖ ਸਕਦੇ ਹੋ ਕਿ ਖੁੱਲ੍ਹਾ ਹੋਇਆ। ਸੋ ਅੱਜ ਦਫ਼ਤਰ ਦੇ ਅੰਦਰ ਜਾ ਕੇ ਵੀ ਦੇਖ ਲੈਂਦੇ ਹਾਂ ਕੀ ਹੈਗਾ। ਸੋ ਇਹ ਹੈ KINGDOM CONSULTANT ਦਾ ਆਫਿਸ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਪੰਜਾਬ ਗਵਰਨਮੈਂਟ ਅਪਰੂਵਡ, ਤੇ ਲੇਡੀਜ਼ ਜਿਹੜੀ ਇਸ ਟਾਈਮ ਫੋਨ ਤੇ ਆਰਾਮ ਨਾਲ ਗੱਲਾਂ ਬਾਤਾਂ ਕਰ ਰਹੇ, ਜਿਹੜਾ ਕੱਲ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਸੀਗਾ। ਸੋ ਇਹ ਵੀ ਕੈਬਿਨ ਦੇਖ ਸਕਦੇ ਹੋ ਖਾਲੀ ਹੈ, ਇਧਰਲਾ ਕੈਬਿਨ ਵੀ ਜਿਹੜਾ ਖਾਲੀ ਹੈ, ਲੱਗਦਾ ਸਾਰੇ ਹੀ ਕੈਬਿਨ ਖਾਲੀ ਹੈ। ਸੋ ਤਸਵੀਰਾਂ ਰੂਬਰੂ ਕਰ ਦਿੰਦੇ ਆ, ਮੈਡਮ ਬੈਠੇ ਆ ਇੱਥੇ
ਹਾਂਜੀ, ਤੁਸੀਂ ਗੁਰਦੀਪ ਸਰ ਹੋ?
ਜੀ।
ਪਲੀਜ਼ ਬੈਠੋ ਸਰ।
ਭਾਜੀ ਉੱਠੋਗੇ ਮਾੜਾ ਜਿਹਾ ਇੱਧਰੋਂ? ਮੈਡਮ ਤੁਹਾਡਾ ਆਫਿਸ ਹੈ?
ਹਾਂਜੀ।
ਮੈਮ ਸੋਹਣੇ ਤਾਂ ਬਹੁਤ ਹੋ, ਪਰ ਇਦਾਂ ਦੇ ਕੰਮ ਕਾਹਤੋਂ ਕਰਦੇ ਹੋ ਫਿਰ?
ਸਰ, ਕਿੱਦਾਂ ਦੇ ਕੰਮ ਕੀਤੇ ਆ?
ਮੈਮ ਕੱਲ ਕੀ ਹੋਇਆ ਸੀਗਾ ਇੱਥੇ?
ਸਰ, ਜੋ ਕੱਲ ਹੋਇਆ ਆਪਾਂ ਬਿਲਕੁਲ ਮੰਨਦੇ ਹਾਂ, ਕਿਸੇ ਕਲਾਇੰਟ ਦੀ ਰਿਫਿਊਜ਼ਲ ਆਈ ਸੀ, ਚਲੋ ਜੋ ਵੀ ਉਹਨਾਂ ਦੀ ਪੇਮੈਂਟ ਸੀ ਆਪਾਂ ਵਾਪਸ ਕਰਨੀ ਸੀ। ਹੁਣ ਕਲਾਇੰਟਾਂ ਦੀ ਜਿਹੜੀ ਫੀਸਾਂ ਹੁੰਦੀਆਂ ਸਕੂਲ ਦੇ ਵਿੱਚ ਹੁੰਦੀ ਹੈ, ਕਿਉਂਕਿ ਆਪਾਂ ਸਕੂਲਿੰਗ ਵੀਜ਼ਾ ਡੀਲ ਕਰਦੇ ਹਾਂ, ਹਨਾ? ਤੇ ਕਲਾਇੰਟ ਦੀ ਜਦੋਂ ਰਿਫਿਊਜ਼ਲ ਆਉਂਦੀ ਤੇ ਪੇਮੈਂਟ ਵਾਪਸ ਆਉਣ ਨੂੰ ਵੀ ਸਕੂਲ ਨੂੰ ਲਾਈਕ ਥ੍ਰੀ ਟੂ ਫੋਰ ਵੀਕਸ ਲੱਗ ਜਾਂਦੇ ਆ। ਹੁਣ ਜੇ ਮੰਨ ਕੇ ਚਲੋ ਕੱਲ ਨੂੰ ਤੁਹਾਡੀ ਰਿਫਿਊਜ਼ਲ ਆਈ, ਤੁਸੀਂ ਆ ਕੇ ਕਹੋਗੇ ਕਿ ਸਾਡੀ ਅੱਜ ਰਿਫਿਊਜ਼ਲ ਆਈ, ਅੱਜ ਦੇ ਅੱਜ ਪੈਸੇ ਸਾਨੂੰ ਵਾਪਸ ਕਰੋ, ਤਾਂ ਉੱਥੇ ਤਾਂ ਇਹ ਵੀ ਚੀਜ਼ ਸਹੀ ਨਹੀਂ ਹੈ ਸਰ। ਤੁਸੀਂ ਇੱਥੋਂ ਤਾਂ ਅਸੀਂ ਕਲਾਇੰਟ ਨੂੰ ਕਹਿ ਦਿੱਤਾ ਕਿ ਤੁਸੀਂ ਕੱਲ੍ਹ ਆਇਓ ਸਾਡੇ ਕੋਲ, ਹੈ ਨਾ? ਤੇ ਨੀਚੇ ਜਾ ਕੇ ਉਹਨਾਂ ਨੇ ਕਲੇਸ਼ ਕਰਨਾ ਸਟਾਰਟ ਕਰ ਦਿੱਤਾ, ਮੀਡੀਆ ਬੁਲਾ ਲਈ, ਤੇ ਜਿਹੜੀ ਉਹਨਾਂ ਦੀ ਲੇਡੀਜ਼ ਸੀਗੀ ਉਹ ਪ੍ਰੈਗਨੈਂਟ ਸੀਗੇ, ਤੇ ਇਹਨਾਂ ਨੇ ਨੀਚੇ ਲੜਾਈ ਝਗੜਾ ਕੀਤਾ। ਜਿਹੜੇ ਸਾਡੇ ਨੀਚੇ ਬੰਦੇ ਖੜੇ ਨੇ, ਜਿਹੜੇ ਤੁਹਾਨੂੰ ਗਾਈਡ ਕਰਦੇ ਨੇ ਕਿ ਕਿੱਧਰ ਜਾਣਾ, ਇੱਧਰ ਆਫਿਸ ਜਾਣਾ, ਉੱਧਰ ਆਫਿਸ ਜਾਣਾ, ਤੇ ਉਹਨਾਂ ਨੇ ਗਾਲੀ ਗਲੋਚ ਕਰਨੀ ਸਟਾਰਟ ਕਰ ਦਿੱਤੀ, ਠੀਕ ਹੈ। ਉਹਨਾਂ ਨੇ ਬੜੀ ਗੰਦੀ, ਮੈਂ ਉਰੇ ਵਰਡ ਯੂਜ਼ ਨਹੀਂ ਕਰਾਂਗੀ, ਬਟ ਉਹਨਾਂ ਨੇ ਬੜੀ ਗੰਦੀ ਗੱਲ ਕੱਢੀ, ਠੀਕ ਹੈ। ਉਹਨਾਂ ਨੇ ਮੈਨੂੰ ਵੀ ਬੜੀ ਗੰਦੀ ਗੱਲ ਕੱਢੀ ਤੇ ਉੱਥੋਂ ਫਿਰ ਲੜਾਈ ਸਟਾਰਟ ਹੋ ਗਈ, ਠੀਕ ਹੈ। ਜਿੱਥੋਂ ਮੀਡੀਆ ਵਾਲਿਆਂ ਨੇ ਸਾਡੀ ਜਿਹੜੀ ਸੀਗੀ ਬਾਈਟਸ ਲੈਣੀਆਂ ਸਟਾਰਟ ਕਰ ਦਿੱਤੀਆਂ ਕਿ ਤੁਹਾਨੇ ਪ੍ਰੈਗਨੈਂਟ ਲੇਡੀਜ਼ ਦੇ ਨਾਲ ਕੁੱਟ ਕੁਟਾਪਾ ਕੀਤਾ, ਇਹ ਕੀਤਾ, ਉਹ ਕੀਤਾ, ਜਿੱਥੇ ਸਾਡੇ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋਣੀਆਂ ਸਟਾਰਟ ਹੋ ਗਈਆਂ, ਠੀਕ ਹੈ। ਅਸੀਂ ਮੰਨਦੇ ਹਾਂ ਕਿ ਗਲਤੀ ਹੋਈ ਹੈ, ਅਗਰ ਮੰਨ ਕੇ ਚਲੋ ਗਲਤੀ ਸਾਡੇ ਵੱਲੋਂ ਹੋਈ ਹੈ ਤਾਂ ਗਲਤੀ ਇੱਕ ਪਾਸੋਂ ਤਾਂ ਤਾਲੀ ਨਹੀਂ ਵੱਜਦੀ, ਹਨਾ? ਤੇ ਉੱਥੇ ਇਹ ਸਾਰੀਆਂ ਚੀਜ਼ਾਂ ਹੋਈਆਂ। ਚਲੋ ਜਿਹੜੇ ਬੰਦੇ ਨੇ ਇਹ ਚੀਜ਼ ਕੀਤੀ ਸੀ ਉਹਨਾਂ ਨੂੰ ਅਸੀਂ ਕੰਮ ਤੋਂ ਕੱਢ ਵੀ ਦਿੱਤਾ ਹੈਗਾ। ਬਾਕੀ ਰਹੀ ਗੱਲ ਤਾਲਾ ਲਾਉਣ ਦੀ, ਜਿਹੜਾ ਤੁਸੀਂ ਅਸੀਂ ਕੁੰਡਾ ਲਾ ਲਿਆ ਅੰਦਰੋਂ,
ਜੀ ਮੈਮ ਬਿਲਕੁਲ ਤਾਲਾ ਲੱਗਾ ਹੋਇਆ ਸੀਗਾ, ਪੁਲਿਸ ਵਾਲੇ ਅੱਧਾ ਘੰਟਾ ਦਰਵਾਜ਼ਾ ਖੜਕਾਉਂਦੇ ਰਹੇ, ਲੋਕਾਂ ਨੇ ਕਹਿ ਤਾ ਪੰਜਾਬ ਪੁਲਿਸ ਲੋਹੜੀ ਮੰਗਣ ਆਈ ਹੋਈ ਇੱਧਰ।
ਜਿਹੜਾ ਤਾਲਾ ਲੱਗਿਆ ਸੀ ਸਰ, ਉਹ ਮੈਂ ਹੀ ਕਿਹਾ ਸੀ ਕਿ ਤੁਸੀਂ ਤਾਲਾ ਲਾਓ, ਠੀਕ ਹੈ। ਹੁਣ ਅਸੀਂ ਉੱਪਰ ਲੇਡੀਜ਼ ਹਾਂ, ਠੀਕ ਹੈ, ਅਸੀਂ ਫੀਮੇਲ ਸਟਾਫ ਕੰਮ ਕਰਦਾ ਹੈਗਾ। ਕੱਲ੍ਹ ਨੂੰ ਕੋਈ ਇੱਥੇ ਕੁੜੀ ਜਿਹੜੀ ਕੰਮ ਕਰਦੀ ਉਹਦੀ ਵੀਡੀਓ ਵਾਇਰਲ ਹੋ ਜੇ, ਠੀਕ ਹੈ, ਕੱਲ੍ਹ ਨੂੰ ਕੁੜੀਆਂ ਦੇ ਮਾਪੇ ਆ ਕੇ ਸਾਡੇ ਤੇ ਕੁਐਸਚਨ ਕਰਨ ਤਾਂ ਕਿਹਨੂੰ ਕਿਹਨੂੰ ਜਵਾਬ ਦੇਵਾਂਗੇ? ਅਸੀਂ ਤਾਂ ਕੋਈ ਠੱਗੀ ਨਹੀਂ ਕੀਤੀ, ਅਸੀਂ ਕਿਸੇ ਨਾਲ ਕੋਈ ਚੋਰੀ ਨਹੀਂ ਕੀਤੀ। ਮੰਨਦੇ ਰਿਫਿਊਜ਼ਲ ਆ ਗਈ ਤੇ ਇਹਦਾ ਮਤਲਬ ਇਹ ਥੋੜ੍ਹੀ ਠੱਗੀ ਕੀਤੀ। ਕੱਲ੍ਹ ਨੂੰ ਉੱਥੇ ਇੱਥੇ ਲੋਕੀ ਆ ਕੇ ਸਾਡੇ ਆਫਿਸ ਦੇ ਬਾਹਰ ਕਲੇਸ਼ ਕਰੂਗੇ, ਕੁੜੀਆਂ ਦੇ ਉੱਤੇ ਇਲਜ਼ਾਮ ਲਾਉਗੇ, ਕੁੜੀਆਂ ਨੂੰ ਅਬਿਊਜ਼ ਕਰੂਗੇ, ਗਾਲੀਆਂ ਕੱਢੂਗੇ, ਤਾਂ ਆਪਾਂ ਤਾਂ ਗੇਟ ਲਾਣਾ ਹੀ ਸੀ ਸਰ। ਸਾਡੇ ਲਈ ਸਾਡੀ ਸੇਫਟੀ ਬੈਟਰ ਹੈ, ਅਸੀਂ ਗੇਟ ਤਾਂ ਲਾਇਆ।
ਮੈਮ, ਪਰ ਇੱਕ ਇਹ ਵੀ ਚੀਜ਼ ਆ ਨਾ ਕਿ ਲਗਾਤਾਰ ਬਾਰ-ਬਾਰ ਤੁਹਾਡੇ ਇੱਥੇ ਕਿਉਂ ਧਰਨਾ ਪ੍ਰਦਰਸ਼ਨ ਹੁੰਦਾ? ਲੋਕੀ ਤੁਹਾਨੂੰ ਹੀ ਕਿਉਂ ਕਹਿੰਦੇ ਆ ਬਾਰ-ਬਾਰ?
Sir, Kingdom consultant schooling visa ਕਰਦਾ, ਠੀਕ ਹੈ ਜੀ। ਹੁਣ ਮੰਨਦੇ ਹਾਂ ਕਿ ਸਾਡਾ ਆਫਿਸ ਬੜਾ ਜ਼ਿਆਦਾ ਚੱਲਦਾ, ਠੀਕ ਹੈ। ਅਗਰ ਮੰਨ ਕੇ ਚਲੋ ਵੀਜ਼ੇ ਆਉਂਦੇ ਨੇ ਤਾਂ ਰਿਫਿਊਜ਼ਲਾਂ ਵੀ ਹੈਗੀਆਂ। ਹੁਣ ਮੰਨ ਕੇ ਚਲੋ ਅਗਰ ਅਸੀਂ ਮਹੀਨੇ ਦੀਆਂ ਸੌ ਫਾਈਲਾਂ ਲਾਉਂਦੇ ਤਾਂ ਸੌ ਪਿੱਛੋਂ ਸਰ ਦਸ ਕੇਸ ਰਿਫਿਊਜ਼ ਵੀ ਹੋ ਜਾਂਦੇ ਨੇ। ਰਿਫਿਊਜ਼ ਅਗਰ ਹੋ ਗਏ ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਲੋਕੀ ਥੱਲੇ ਜਾ ਕੇ ਸਰ ਕਲੇਸ਼ ਕਰੂਗੇ। ਹੁਣ ਆਫਿਸ ਜਿਹੜੀ ਪੇਮੈਂਟ ਆ ਉਹ ਤਾਂ ਸਕੂਲ ਤੋਂ ਰਿਫੰਡ ਆਉਣੀ ਹੈ। ਜਦੋਂ ਤਾਂ ਸਾਡੇ ਕੋਲੇ ਪੇਮੈਂਟ ਹੁੰਦੀ ਹੈ, ਆਪਾਂ ਕਲਾਇੰਟ ਨੂੰ ਨਾਲ ਦੀ ਨਾਲ ਰਿਫੰਡ ਕਰ ਦਿੰਦੇ ਹਾਂ। ਹੁਣ ਸਾਡੇ ਕੋਲੇ ਵੀ ਤਾਂ ਪੇਮੈਂਟ ਸਕੂਲ ਤੋਂ ਹੀ ਰਿਫੰਡ ਆਉਣੀ ਹੈ, ਤਾਂ ਉਦੋਂ ਆਪਾਂ ਪੇਮੈਂਟ ਉਹਨਾਂ ਨੂੰ ਰਿਫੰਡ ਕਰ ਦਿੰਦੇ ਹਾਂ।
ਤੇ ਮੀਡੀਆ ਦੇ ਸਾਹਮਣੇ ਫਿਰ ਤੁਸੀਂ ਕਿਉਂ ਨਹੀਂ ਆਉਂਦੇ? ਹੁਣ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਮੀਡੀਆ ਸਾਹਮਣੇ ਆ ਕੇ ਗੱਲਬਾਤ ਕਿਉਂ ਨਹੀਂ ਕਰਦੇ? ਡਰ ਲੱਗਦਾ ਮੀਡੀਆ ਤੋਂ?
ਸਰ, ਸਾਨੂੰ ਮੀਡੀਆ ਤੋਂ ਡਰ ਨਹੀਂ ਲੱਗਦਾ। ਹੁਣ ਜਦੋਂ ਸਾਡੇ ਵੀਜ਼ੇ ਆਉਂਦੇ ਨੇ ਤਦ ਵੀ ਤਾਂ ਮੀਡੀਆ ਹੀ ਸਾਡੀ ਬਾਈਟ ਲੈਣ ਵਾਸਤੇ ਆਉਂਦੀ ਹੈ। ਹੁਣ ਜੇ ਮੰਨ ਕੇ ਚੱਲੋ ਕੱਲ੍ਹ ਨੂੰ ਕਿਸੇ ਦਾ ਰਿਫਿਊਜ਼ ਹੋ ਗਿਆ, ਥੱਲੇ ਜਾ ਕੇ ਕਲੇਸ਼ ਕਰੂਗੇ, ਜਦੀ ਮੀਡੀਆ ਵਾਲੇ ਆਉਗੇ, ਨੈਗੇਟਿਵ ਵੀਡੀਓ ਸਾਡੀਆਂ ਪਾਉਗੇ, ਉਹ ਥੱਲੇ ਵਾਲਿਆਂ ਦਾ ਪੱਖ ਸੁਣੂਗੇ, ਸਾਡਾ ਪੱਖ ਤਾਂ ਕੋਈ ਸੁਣਦਾ ਨਹੀਂ। ਅਸੀਂ ਮੀਡੀਆ ਬਾਰੇ ਪਿਛਲੀ ਪਹਿਲਾਂ ਵੀ ਇੱਕ ਵਾਰ ਇੱਦਾਂ ਹੋਇਆ ਸੀ, ਅਸੀਂ ਮੀਡੀਆ ਬਾਰੇ ਮੀਡੀਆ ਦੇ ਸਾਹਮਣੇ ਕਿਹਾ ਵੀ ਸੀਗਾ ਕਿ ਲੋਕੀ ਸਾਡੇ ਬਾਰੇ ਗਲਤ ਵੀ ਬੜਾ ਕੁਛ ਬੋਲਦੇ ਆ, ਅਤੇ ਉਦੋਂ ਵੀ ਸਾਡੀ ਸੁਣਵਾਈ ਨਹੀਂ ਹੋਈ। ਜਿਹੜੇ ਲੋਕਾਂ ਨੇ ਸਾਨੂੰ ਗਲਤ ਬੋਲਣਾ ਸੀ ਉਹਨਾਂ ਨੇ ਸਾਨੂੰ ਗਲਤ ਹੀ ਬੋਲਿਆ। ਹੁਣ ਇੱਥੇ ਤਾਂ ਸਾਡੀ ਸੁਣਵਾਈ ਹੁੰਦੀ ਨਹੀਂ, ਲੱਗਦਾ ਸਾਨੂੰ ਵੀ ਹੁਣ ਇਹਨਾਂ 'ਤੇ ਕੇਸ ਸਾਨੂੰ ਹੀ ਕਰਨਾ ਪੈਣਾ, ਸਾਨੂੰ ਹਾਈ ਕੋਰਟ ਜਾ ਕੇ ਸਾਨੂੰ ਦਰਖੁਆਸਤ ਕਰਨੀ ਪੈਣੀ ਕਿ ਸਾਡੇ ਸਾਡੇ 'ਤੇ ਇੱਦਾਂ ਦੇ ਇਲਜ਼ਾਮ ਲਾਈ ਜਾ ਰਹੇ ਨੇ, ਅਸੀਂ ਕਿਹੜਾ ਕੋਈ ਠੱਗੀ ਕੀਤੀ ਹੈ। ਮੰਨ ਕੇ ਚਲੋ ਰਿਫਿਊਜ਼ਲ ਆ ਗਈ ਯਾਰ, ਰਿਫਿਊਜ਼ਲ ਇਕੱਲਾ ਸਾਡਾ ਹੀ ਆਫਿਸ ਥੋੜ੍ਹੀ ਹੈ, ਪੰਜਾਬ ਦੇ ਵਿੱਚ ਜਲੰਧਰ ਇਮੀਗ੍ਰੇਸ਼ਨ ਦਾ ਹੱਬ ਹੈ, ਇੰਨੇ ਆਫਿਸ ਨੇ, ਸਾਰੇ ਦੇ ਰਿਫਿਊਜ਼ਲ ਆਉਂਦੀ ਹੈ, ਵੀਜ਼ਾ ਹੈ ਤਾਂ ਰਿਫਿਊਜ਼ਲ ਵੀ ਹੈ। ਤਾਂ ਇਹਦਾ ਮਤਲਬ ਇਹ ਥੋੜ੍ਹੀ ਕਿ ਅਸੀਂ ਕੋਈ ਉਹਦੇ ਜਿੱਦਾਂ ਕਿ ਇਹਨਾਂ ਨੇ ਕੁੱਟ ਕੁੱਟ ਕਲੇਸ਼ ਕੀਤਾ ਨੀਚੇ ਜਾਂ ਫਿਰ ਗੁੰਡਾ ਰਾਜ ਚਲਾਇਆ ਜਾਂ ਫਿਰ ਕੁਛ ਵੀ ਜਿੱਦਾਂ ਇਹਨਾਂ ਨੇ ਜੋ ਵੀ ਕੱਲ੍ਹ ਕੁਛ ਹੋਇਆ, ਉਹ ਚੀਜ਼ਾਂ ਤਾਂ ਗਲਤ ਨੇ ਨਾ। ਸਾਡੇ ਰਿਫਿਊਜ਼ਲ ਆ ਗਈ, ਮੰਨਦੇ ਹਾਂ।
ਮੈਮ, ਕੱਲ੍ਹ ਜਿਹੜੀ ਚੀਜ਼ ਹੋਈ ਸੀ, ਇਹ ਹੋਈ ਸੀਗੀ ਕਿ ਇੱਕ ਪ੍ਰੈਗਨੈਂਟ ਲੇਡੀ ਜਿਹੜੀ ਹੈ ਉਹਦੇ ਨਾਲ ਵਿਅਕਤੀ ਦੇ ਨਾਲ ਉੱਪਰ ਆਉਂਦੀ ਹੈ, ਪੈਸੇ ਦੀ ਗੱਲ ਕਰਦੀ ਹੈ, ਕੀ ਗੱਲ ਹੁੰਦੀ, ਕਿਉਂਕਿ ਅਸੀਂ ਤਾਂ ਉਸ ਟਾਈਮ ਮੌਕੇ ਤੇ ਸੀਗੇ ਨਹੀਂ। ਉਸ ਤੋਂ ਬਾਅਦ ਥੱਲੇ ਜਿਹੜਾ ਵਾ ਲੜਾਈ ਝਗੜਾ ਸ਼ੁਰੂ ਹੋ ਜਾਂਦਾ ਆ, ਸ਼ਿਵ ਸੈਨਾ ਦੇ ਜਿਹੜੇ ਬੰਦੇ ਵੀ ਇੱਥੇ ਮੌਕੇ ਤੇ ਆ ਕੇ ਪਹੁੰਚਦੇ ਆ। ਉਸ ਤੋਂ ਬਾਅਦ ਦਰੀਆਂ ਮੰਗਾਉਣ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਅੱਧਾ ਘੰਟਾ ਪੁਲਿਸ ਦਰਵਾਜ਼ੇ ਪਿੱਟਦੀ ਰਹਿੰਦੀ ਹੈ, ਦਰਵਾਜ਼ਾ ਨਹੀਂ ਖੁੱਲ੍ਹਦਾ। ਉਸ ਤੋਂ ਬਾਅਦ ਰਾਤੀ ਫਿਰ ਪੁਲਿਸ ਸਟੇਸ਼ਨ ਤੇ ਕੀ ਹੋਇਆ ਤੁਹਾਡੇ ਨਾਲ, ਪਹਿਲੇ ਇਹ ਦੱਸੋ।
ਸਰ, ਪੁਲਿਸ ਸਾਡੇ ਗੇਟ ਪਿੱਟਦੀ ਪਈ ਸੀ। ਹੁਣ ਜੇ ਤਾਂ ਪੁਲਿਸ ਵਾਲਿਆਂ ਦੇ ਨਾਲ ਕੋਈ ਮੀਡੀਆ ਵਾਲੇ ਆਉਂਦੇ, ਸਾਡਾ ਪੱਖ ਸੁਣਦੇ ਤਾਂ ਆਪਾਂ ਗੇਟ ਖੋਲ੍ਹਦੇ। ਸ਼ਿਵ ਸੈਨਾ ਵਾਲੇ ਬੰਦੇ ਸੀ, ਸਾਡਾ ਉੱਪਰ ਸਟਾਫ ਬੈਠਾ, ਕੁਛ ਵੀ ਕਰ ਸਕਦੇ ਸੀ। ਅਸੀਂ ਆਪਣੀ ਸੇਫਟੀ ਪਹਿਲਾਂ ਜ਼ਰੂਰੀ ਸਮਝੀ ਅਤੇ ਆਪਾਂ ਗੇਟ ਲਾ ਲਿਆ, ਠੀਕ ਹੈ। ਅਤੇ ਜਿਹੜਾ ਤੁਸੀਂ ਗੱਲ ਪੁੱਛੀ ਕਿ ਰਾਤੀ ਪੁਲਿਸ ਥਾਣੇ ਤੁਹਾਡੇ ਵਿੱਚ ਕੀ ਹੋਇਆ, ਸਰ ਜਿਹੜੀ ਪੇਮੈਂਟ ਕਲਾਇੰਟ ਦੀ ਸੀਗੀ ਉਹ ਤਾਂ ਉਹਨਾਂ ਨੂੰ ਰਿਫੰਡ ਕਰ ਦਿੱਤੀ ਆਪਾਂ।
ਤਾਂ ਗੱਲ ਸੋਰਟ ਆਊਟ ਹੈ ਸਰ।
ਅੱਛਾ, ਉਹ ਸਾਰੀ ਗੱਲ ਖਤਮ ਹੋ ਗਈ ਹੈ। ਇਸੇ ਕਰਕੇ ਇਹ ਦਫ਼ਤਰ ਖੁੱਲਿਆ ਕਿ ਪੁਲਿਸ ਨਾਲ ਵਧੀਆ ਸੈਟਿੰਗ ਆ, ਤਾਂ ਕਰਕੇ ਦਫ਼ਤਰ ਖੁੱਲ ਗਏ?
ਸਰ, ਸਾਡੀ ਪੁਲਿਸ ਨਾਲ ਕੋਈ ਸੈਟਿੰਗ ਨਹੀਂ ਹੈ, ਠੀਕ ਹੈ। ਅਗਰ ਕੱਲ ਨੂੰ ਕਿਸੇ ਬੰਦੇ ਦੀ ਰਿਫਿਊਜ਼ਲ ਆਉਂਦੀ ਹੈ ਤਾਂ ਪੇਮੈਂਟ ਉਹਨਾਂ ਦੀ ਵਾਪਸ ਕਰ ਦਿੱਤੀ ਜਾਂਦੀ ਹੈ, ਜੇ ਸਾਡੇ ਕੋਲ ਭਾਵੇਂ ਸਾਨੂੰ ਪੱਲਿਓ ਹੀ ਕਿਉਂ ਨਾ ਪੇ ਕਰਨੇ ਪੈਣ, ਠੀਕ ਹੈ। ਸਾਡੀ ਪੁਲਿਸ ਨਾਲ ਕੋਈ ਸੈਟਿੰਗ ਨਹੀਂ ਹੈ।
ਚਲੋ, ਤੁਸੀਂ ਇਹ ਗੱਲ ਕਹਿ ਸਕ ਕਹਿ ਰਹੇ ਹੋ ਕਿ ਜਿੰਨੇ ਵੀ ਕਲਾਇੰਟ ਆਉਂਦੇ ਆ ਜਾਂ ਰੋਲਾ ਰੱਪਾ ਹੁੰਦਾ, ਕੁਝ ਵੀ ਹੁੰਦਾ ਵਾ, ਉਹਨਾਂ ਦੀ ਪੇਮੈਂਟ ਲੇਟ ਹੁੰਦੀ ਹੈ। ਕਈਆਂ ਦੇ ਅੰਦਰ ਪੇਸ਼ੈਂਸ ਹੁੰਦੀ ਹੈ, ਕਈਆਂ ਦੇ ਅੰਦਰ ਨਹੀਂ ਹੁੰਦੀ। ਇਸ ਕਰਕੇ ਕਈ ਜਿਹੜੇ ਆ ਗੱਲ ਮੰਨ ਲੈਂਦੇ ਆ ਤੇ ਕਈ ਥੱਲੇ ਜਾ ਕੇ ਰੋਲਾ ਪਾਉਣਾ ਸ਼ੁਰੂ ਕਰ ਦਿੰਦੇ ਕਿ ਉਹ ਡਰ ਜਾਂਦੇ ਕਿ ਸ਼ਾਇਦ ਜਿਹੜੇ ਬਾਕੀ ਏਜੰਟਾਂ ਵਾਂਗੂ ਇਹ ਵੀ ਸਾਡੇ ਨਾਲ ਠੱਗੀ ਕਰਨਗੇ।
ਸਰ, ਗੱਲ ਪਤਾ ਕੀ ਹੈ, ਹੁਣ ਲਾਸਟ ਇਨਟੇਕ ਦੇ ਆਪਾਂ ਮੰਨ ਕੇ ਚਲੋ ਇੱਕ ਸਾਲ ਦੇ ਵਿੱਚ ਚਾਰ ਇਨਟੇਕ ਜਾਂਦੇ ਨੇ। ਲਾਸਟ ਇਨਟੇਕ ਦੇ ਵਿੱਚ ਆਊਟ ਆਫ ਸੱਤਰ, ਮੈਂ ਲਾਈਵ ਕਹਿ ਰਹੀ ਹਾਂ ਕਿ ਆਊਟ ਆਫ ਸੱਤਰ KINGDOM CONSULTANT ਦੇ ਚੁਰੰਜਾ ਵੀਜ਼ਾਸ ਅਪਰੂਵਡ ਹੋਏ ਨੇ। ਹੁਣ ਮੰਨ ਕੇ ਚੱਲੋ ਅ, ਅਗਰ ਇੱਕ ਅੱਧਾ ਕੇਸ ਸਾਡੇ ਰਿਫਿਊਜ਼ ਹੋ ਵੀ ਗਿਆ ਜਾਂ ਇੱਕ ਅੱਧਾ ਕੇਸ ਸਾਡਾ ਨਹੀਂ ਵੀ ਲੱਗਿਆ, ਹੁਣ ਮੰਨ ਅ, ਦੋ ਤਿੰਨ ਕਲਾਇੰਟ ਆਊਗੇ, ਉਹਨਾਂ ਦਾ ਕਹੇ ਤੁਹਾਡਾ ਕੰਮ ਨਹੀਂ ਬਣਿਆ, ਤਾਂ ਪੇਮੈਂਟ ਤੁਹਾਡੀ ਆਣੀ ਕਿੰਗ ਸਕੂਲ ਤੋਂ ਰਿਫੰਡ ਆਣੀ ਹੈ।
ਦਿਖਾ ਸਕਦੇ ਹੋ?
ਜੇ ਤਾਂ ਉਹਨਾਂ ਦੀ ਪੇਮੈਂਟ ਸਕੂਲ ਤੋਂ ਰਿਫੰਡ ਸਾਡੇ ਕੋਲ ਆਲਰੇਡੀ ਹੁੰਦੇ, ਲਾਈਕ ਸਾਡੇ ਕੋਲ ਪੇਮੈਂਟ ਹੁੰਦੀ ਤਾਂ ਆਪਾਂ ਉਹਨਾਂ ਦੀ ਪੇਮੈਂਟ ਰਿਫੰਡ ਕਰ ਦਿੰਦੇ ਆ। ਹੁਣ ਜਿੰਨਾ ਕਈ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਸਾਡੀ ਪੇਮੈਂਟ ਪਤਾ ਨਹੀਂ ਸਾਡੇ ਨਾਲ ਠੱਗੀ ਹੋ ਗਈ, ਅ, ਪਤਾ ਨਹੀਂ ਸਾਡੇ ਪੈਸੇ ਵਾਪਸ ਹੋਊਗੇ, ਪਤਾ ਨਹੀਂ ਨਹੀਂ ਹੋਊਗੇ, ਤਾਂ ਤਾਂ ਕਰਕੇ ਲੋਕੀ ਇਹ ਸਾਰਾ ਕੁਝ ਕਰਦੇ ਆ।
ਮੈਮ, ਜਿਹੜੇ ਡਾਕੂਮੈਂਟਸ ਪਏ ਆ, ਕਿਸ ਚੀਜ਼ ਦੇ ਤੁਹਾਡੇ ਅੱਗੇ?
ਸਰ, ਮੈਂ ਤਾਂ ਹੀ ਤੁਹਾਡੇ ਨਾਲ ਵਿਦ ਸਬੂਤ ਬੈਠੀ ਹੈਗੀ ਆ, ਠੀਕ ਹੈ।
ਅੱਛਾ, ਤੁਹਾਨੂੰ ਪਤਾ ਸੀ ਅਸੀਂ ਆਣਾ ਆ?
ਸਰ, ਸਾਡੇ ਕੋਲੇ
ਕਿ ਸਾਨੂੰ ਥੱਲੇ ਕੈਮਰੇ 'ਚ ਦੇਖ ਲਿਆ ਸੀਗਾ, ਖੜੇ ਹੋ ਗਏ ਇਹ ਆ ਕੇ?
ਸਰ, ਇਹ ਸਾਡੇ ਕੋਲੇ ਵੀਜ਼ਾਸ ਅਪਰੂਵਡ ਹੋਏ ਨੇ। ਹੁਣ ਸਾਡੇ ਕੋਲੇ ਜਨਵਰੀ ਇਨਟੇਕ ਦੇ ਜਿਹੜੇ ਮਤਲਬ ਲੇਟੈਸਟ ਪੀਪੀਆਰ ਰਿਕੁਐਸਟਾਂ ਹੈਗੀਆਂ ਵਾ ਕਲਾਇੰਟ ਦੀਆਂ, ਕੈਨੇਡਾ ਤੋਂ ਪੀਪੀਆਰ ਰਿਕੁਐਸਟ ਆਈਆਂ ਹੈਗੀਆਂ। ਅ, ਮੁਸਕਾਨ ਸ਼ਰਮਾ ਬੱਚੇ ਦਾ ਨਾਮ ਹੈਗਾ, ਪਲਕ ਸ਼ਰਮਾ ਬੱਚੇ ਦਾ ਨਾਮ ਆ, ਜਿਨ੍ਹਾਂ ਦੇ ਜਨਵਰੀ ਇਨਟੇਕ ਦੇ ਵੀਜ਼ਾਸ ਆਏ ਨੇ, ਠੀਕ ਹੈ। ਵਿਦ ਸਬੂਤ ਤੁਹਾਡੇ ਨਾਲ ਗੱਲ ਕਰਾਂਗੇ ਸਰ ਕਿ ਵੀਜ਼ਾਸ ਆਉਂਦੇ ਨੇ, ਠੀਕ ਹੈ, ਤੇ ਅਗਰ ਪੋਜ਼ਿਟਿਵ ਚੀਜ਼ ਹੈ ਤਾਂ ਨੈਗੇਟਿਵ ਚੀਜ਼ ਤਾਂ ਥੋੜੀ ਬਹੁਤ ਹੁੰਦੀ ਹੈ।
ਹਾਂ, ਮੈਂ ਮੀਡੀਆ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਮੈਂ ਇੱਕ ਚੀਜ਼ ਵੀ ਨਾਲ ਨੋਟ ਕਰਦਾ ਮੈਂ ਕਿ ਮੀਡੀਆ ਦਾ ਕੰਮ ਹੁੰਦਾ ਦੋਨੋਂ ਪੱਖਾਂ ਦੀ ਗੱਲ ਸੁਣਨਾ। ਤੁਸੀਂ ਮੀਡੀਆ ਦੇ ਸਾਹਮਣੇ ਨਹੀਂ ਆਉਂਦੇ, ਕਿਉਂ ਨਹੀਂ ਆਉਂਦੇ ਤੁਸੀਂ ਜਾਣਦੇ ਹੋ, ਕੀ ਕਾਰਨ ਹੈ ਤੁਸੀਂ ਉਹ ਵੀ ਦੱਸ ਦਿਓ, ਤੇ ਮੀਡੀਆ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਮਤਲਬ ਕਿਉਂਕਿ ਇੱਕ ਚੀਜ਼ ਹੈ, ਲਾਅ ਦੇ ਜੇ ਆਪਾਂ ਤਰੀਕੇ ਨਾਲ ਤੁਰੀਏ ਤੇ ਸਾਨੂੰ ਦੋਨਾਂ ਦੇ ਪੱਖ ਸੁਣਨੇ ਪੈਂਦੇ ਆ। ਕਈ ਵਾਰੀ ਕੀ ਹੁੰਦਾ ਹੈ ਕਿ ਸਾਨੂੰ ਜੋ ਚੀਜ਼ ਦਿਖਦੀ ਹੈ ਉਹ ਨਹੀਂ ਹੁੰਦੀ, ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਸਾਰੀ ਚੀਜ਼ ਪਤਾ ਲੱਗਦੀ ਹੈ। ਕੱਲ ਵੀ ਉਹੀ ਚੀਜ਼ ਹੋਈ ਹੈ, ਖਬਰਾਂ ਸਾਰਿਆਂ ਨੇ ਚਲਾਈਆਂ ਵਾ, ਅਸੀਂ ਵੀ ਤੁਹਾਡੀ ਖਬਰਾਂ ਚਲਾਈਆਂ। ਸੋ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਆ ਲੋਕੀ ਵੀ ਜਾਂਦੇ ਆ, ਤੁਹਾਡੇ ਵੀ ਅ, ਜਿਹੜੇ ਕਲੀਗ ਹੋਣਗੇ ਜਾਂ ਗਏ ਹੋਣੇ ਆ, ਜੋ ਵੀ ਤੁਹਾਡੇ ਹੋਣਗੇ ਹਨਾ, ਜਿਹੜੇ ਆਫਿਸ ਦੇ ਵਿੱਚ ਕੰਮ ਕਰਦੇ ਆ, ਉੱਥੇ ਜਾਂਦੇ ਆ। ਉਸ ਤੋਂ ਬਾਅਦ ਰਾਤੀ ਜਿਹੜਾ ਆ ਸਾਰਾ ਮੈਟਰ ਜਿਹੜਾ ਆ ਖਤਮ ਹੋ ਜਾਂਦਾ, ਉਸ ਤੋਂ ਬਾਅਦ ਗੱਲ ਸ਼ਾਂਤ ਹੋ ਜਾਂਦੀ। ਪਰ ਅੱਜ ਦੇ ਸਮੇਂ ਦੇ ਵਿੱਚ ਫਿਰ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈ ਵੀਡੀਓ ਵਾਇਰਲ ਹੋ ਰਹੀ ਹੈ ਕਿ KINGDOM CONSULTANT ਦੇ ਜਿਹੜੇ ਬਾਊਂਸਰ ਸੀਗੇ, ਉਹਨਾਂ ਨੇ ਪ੍ਰੈਗਨੈਂਟ ਲੇਡੀ ਦੇ ਨਾਲ ਮਿਸਬੀਹੇਵ ਕੀਤਾ ਵਾ ਤੇ ਮੁੰਡੇ ਨੂੰ ਕੁੱਟਿਆ ਵਾ, ਜਿਹਦੀ ਵੀਡੀਓ ਉਹਨਾਂ ਦੇ ਕੋਲ ਹੈਗੀ ਆ, ਪਰ ਪ੍ਰੈਗਨੈਂਟ ਲੇਡੀ ਦੇ ਨਾਲ ਮਿਸਬੀਹੇਵ ਦੀ ਵੀਡੀਓ ਕਿਸੇ ਕੋਲ ਵੀ ਨਹੀਂ ਹੈਗੀ। ਕੀ ਕਹਿਣਾ ਇਸ ਬਾਰੇ ਤੁਹਾਨੂੰ?
ਸਰ ਦੇਖੋ, ਮੀਡੀਆ ਦੇ ਅ, ਸਾਹਮਣੇ ਆਉਣ ਦੀ ਤਾਂ ਅ, ਹੁਣ ਤੁਸੀਂ ਵੀ ਆਏ ਹੋ, ਆਪਾਂ ਤੁਹਾਡੇ ਸਾਹਮਣੇ ਆਏ ਕਿਉਂਕਿ ਤੁਸੀਂ ਸਾਡਾ ਪੱਖ ਸੁਣ ਰਹੇ ਹੋ, ਹਨਾ। ਹੁਣ ਕੱਲ ਤਾਂ ਸਾਡਾ ਪੱਖ ਤਾਂ ਕਿਸੇ ਨੇ ਸੁਣਿਆ ਹੀ ਨਹੀਂ, ਨੀਚੇ ਅ, ਕਲੇਸ਼ ਇੰਨਾ ਪੈ ਗਿਆ। ਹੁਣ ਰਹੀ ਗੱਲ ਪ੍ਰੈਗਨੈਂਟ ਲੇਡੀ ਨਾਲ ਮਿਸਬਿਹੇਵ ਕਰਨ ਦੀ, ਸਰ ਅਗਰ ਪ੍ਰੈਗਨੈਂਟ ਲੇਡੀ ਨਾਲ ਮਿਸਬਿਹੇਵ ਕੀਤਾ ਤਾਂ ਉਹਦੀ ਵੀਡੀਓ ਕਿਤੇ ਹੈ ਕਿਉਂ ਨਹੀਂ? ਹੁਣ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਿ ਜਿੱਥੇ ਇੱਕ ਬੰਦੇ ਨੂੰ ਕੁੱਟ ਕੁਟਾਪਾ ਹੋ ਰਿਹਾ ਵਾ, ਹਨਾ, ਤਾਂ ਉੱਥੇ ਉਹ ਜਿਹੜੀ ਅਗਰ ਤੁਸੀਂ ਵੀਡੀਓ ਦੇਖੋ ਤਾਂ ਉਹਦੀ ਜਿਹੜੀ ਲੇਡੀ ਆ ਉਹੀ ਸ਼ੂਟ ਕਰ ਰਹੀ ਹੈ ਸਰ। ਤਾਂ ਉਹਦੇ ਵਿੱਚ ਪ੍ਰੈਗਨੈਂਟ ਲੇਡੀ ਨਾਲ ਕਿੱਥੇ ਮਿਸਬਿਹੇਵ ਹੋਇਆ? ਕਿੱਥੇ ਉਹ ਵੀਡੀਓ? ਸਾਨੂੰ ਸਬੂਤ ਦਿਖਾਓ, ਕਿੱਥੇ ਆ ਮਿਸਬਿਹੇਵ?
ਜਦੋਂ ਤੁਹਾਨੂੰ ਆ ਕੇ ਤੁਸੀਂ ਦੱਸਿਆ ਗਾਲੀ ਗਲੋਚ ਕੀਤੀ ਹੈ, ਤੁਹਾਡੇ ਕੋਲ ਉਸ ਚੀਜ਼ ਦੀ ਵੀਡੀਓ ਹੈਗੀ?
ਜਿਹੜੀ ਵੀਡੀਓਜ਼ ਕੱਲ੍ਹ ਵਾਇਰਲ ਹੋ ਰਹੀਆਂ ਨੇ, ਜੇ ਜਿਹਦੇ ਵਿੱਚ ਕੁੱਟ ਕੁਟਾਪਾ ਹੋ ਰਿਹਾ ਵਾ, ਠੀਕ ਹੈ, ਉਹ ਵੀਡੀਓ ਦੇ ਵਿੱਚ ਤੁਸੀਂ ਸੁਣੋ ਕਿੰਨੀ ਗਾਲੀ ਗਲੋਚ ਹੋ ਰਹੀ ਹੈ। ਜਿਹੜੇ ਸਾਡੇ ਨੀਚੇ ਬਾਊਂਸਰ ਨੇ, ਜਾਂ ਬਾਊਂਸਰ ਵੀ ਕਹਿ ਲਓ, ਜਾਂ ਜਿਹੜੇ ਨੀਚੇ ਐਂਟਰੀ ਪਾਉਂਦੇ ਨੇ ਬੰਦੇ, ਉਹਨਾਂ ਨੂੰ ਆ ਕੇ ਲੇਡੀਜ਼ ਨੇ ਇੰਨਾ ਗਲਤ ਬੋਲਿਆ ਵਾ। ਜਿਹੜੀ ਸਾਡੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹਨਾਂ ਨੀਚੇ ਤੁਸੀਂ ਕਮੈਂਟ ਪੜ੍ਹੇ ਨੇ ਸਰ ਕਿ ਲੋਕੀ ਸਾਡੇ ਬਾਰੇ ਕੀ ਕਮੈਂਟ ਕਰ ਰਹੇ ਨੇ? ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਚਲੋ ਅਗਰ ਮੈਂ ਇੱਥੇ ਡੀਲ ਕਰ ਰਹੀ ਹਾਂ ਕਿ ਲੋਕੀ, ਮੈਂ ਵੀ ਕਿਸੇ ਦੀ ਧੀ ਹਾਂ, ਤੇ ਮੈਨੂੰ ਲੋਕੀ ਕਿੰਨਾ ਗਲਤ ਬੋਲ ਰਹੇ ਨੇ, ਗਾਲੀਆਂ ਕੱਢ ਰਹੇ ਨੇ। ਤਾਂ ਅਗਰ ਮੰਨ ਕੇ ਚਲੋ ਕਿਸੇ ਦਾ ਕੰਮ ਨਹੀਂ ਬਣਿਆ, ਤਾਂ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਨਾਲ ਕਿਸੇ ਨਾਲ ਗਾਲੀ ਗਲੋਚ ਕਰਨ ਲੱਗ ਜਾਓਗੇ। ਉਹ ਤਾਂ ਚੀਜ਼ ਗਲਤ ਹੈ ਨਾ ਸਰ। ਹੁਣ ਰਹੀ ਗੱਲ ਮੀਡੀਆ ਦੇ ਸਾਹਮਣੇ ਆਉਣ ਦੀ, ਸਰ ਮੀਡੀਆ ਸਾਡੇ ਕੀ ਕਹਿੰਦੇ ਨੇ, ਮੀਡੀਆ ਸਾਡੇ ਕੋਲ ਆਏਗੀ ਤੇ ਸਾਨੂੰ ਕੁਐਸਚਨ ਕਰੇਗੀ। ਹੁਣ ਸਾਡੇ ਤੇ ਵੀਡੀਓ ਸਾਰੇ ਮੀਡੀਆ ਚੈਨਲ ਵਾਲੇ ਇੱਕੋ ਹੀ ਵੀਡੀਓ ਚੁੱਕ ਚੁੱਕ ਕੇ ਪਾਈ ਜਾ ਰਹੇ ਨੇ, ਸਾਡਾ ਪੱਖ ਲੈਣ ਕੋਈ ਆਇਆ ਹੀ ਨਹੀਂ ਸਰ।
ਕਿ ਤੁਸੀਂ ਆਪਣੇ ਵੱਲੋਂ ਕੋਈ ਕੰਪਲੇਂਟ ਕੀਤੀ ਮੀਡੀਆ ਦੇ ਖਿਲਾਫ ਜਾਂ ਕੋਰਟ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਨ੍ਹਾਂ ਦੇ ਉੱਤੇ ਤੁਸੀਂ ਤੁਸੀਂ ਸੋਚਿਆ ਹੋਵੇ ਕਿ ਮੈਂ ਰਿਟ ਦਊਂਗੀ ਕਿ ਮੇਰਾ ਬਿਆਨ ਨਹੀਂ ਨਾ ਲਿੱਤਾ?
ਅਸੀਂ ਪਹਿਲਾਂ ਇੱਕ ਵਾਰ ਕੋਸ਼ਿਸ਼ ਕੀਤੀ ਸੀ, ਠੀਕ ਹੈ, ਬਟ ਉਸ ਟਾਈਮ ਤੇ ਸਾਡੀ ਸੁਣਵਾਈ ਨਹੀਂ ਹੋਈ। ਬਟ ਹੁਣ ਚੀਜ਼ ਇੰਨੀ ਜ਼ਿਆਦਾ ਹੱਦ ਤੱਕ ਵੱਧ ਚੁੱਕੀ ਹੈ ਸਰ, ਸਾਡੇ ਪਰਸਨਲ ਲਾਈਫ ਦੇ ਉੱਤੇ ਕਮੈਂਟ ਕੀਤੇ ਜਾ ਰਹੇ ਨੇ ਕਿ ਪਤਾ ਨਹੀਂ ਅਸੀਂ ਕੀ ਕਰ ਦਿੱਤਾ ਹੈ, ਕਿ ਪਤਾ ਨਹੀਂ KINGDOM CONSULTANT ਨੇ ਕੋਈ ਠੱਗੀ ਕਰਤੀ, ਚੋਰੀ ਕਰਤੀ। ਹਾਂ, ਜੇ ਮੰਨ ਕੇ ਚੱਲੋ ਆਪਣੀ ਥਾਂ ਤੇ ਸਹੀ ਆ ਤੇ ਅੱਜ ਆਫਿਸ ਖੋਲ ਕੇ ਬੈਠੇ ਆ। ਜੇ ਮੰਨ ਕੇ ਚੱਲੋ KINGDOM CONSULTANT ਗੱਲ ਗਲਤ ਹੁੰਦਾ ਤੇ ਅੱਜ ਸਾਡੇ ਆਫਿਸ ਦੇ ਉੱਤੇ ਵੱਡਾ ਤਾਲਾ ਲੱਗਿਆ ਹੋਣਾ ਸੀ ਸਰ। ਕਿਉਂ ਅਸੀਂ ਅੱਜ ਆਫਿਸ ਖੋਲ ਕੇ ਬੈਠੇ ਆ? ਅਗਰ ਅਸੀਂ ਆਪਣੀ ਜਗ੍ਹਾ ਤੇ ਸਹੀ ਆ ਤਾਂ ਹੀ ਆਫਿਸ ਖੋਲ ਕੇ ਬੈਠੇ ਆ ਸਰ।
ਤੁਸੀਂ ਆਪਣੇ ਵੱਲੋਂ ਅ, ਸੋਚਿਆ ਕਿ ਹਾਈ ਕੋਰਟ ਦੇ ਵਿੱਚ ਕੋਈ ਰਿਟ ਲਗਾਣੀ ਜਾਂ ਕੋਰਟ 'ਚ ਕੋਈ ਐਪਲੀਕੇਸ਼ਨ?
ਪਹਿਲਾਂ ਤਾਂ ਨਹੀਂ ਸੋਚਿਆ ਸੀ, ਬਟ ਜਿਸ ਹਿਸਾਬ ਨਾਲ ਕੱਲ ਗੱਲ ਵਧੀ ਹੈ ਤੇ ਹੁਣ ਵੱਧ ਵੀ ਰਹੀ ਹੈ, ਅਸੀਂ ਜ਼ਰੂਰ ਕਰਨੀ ਇਹ ਚੀਜ਼ ਸਰ। ਮੈਂ ਇੱਥੇ ਜਿਹੜੇ ਮੇਰੇ ਤੋਂ ਵੱਡੇ ਨੇ, ਜਿਹੜੇ ਸਾਡੇ ਓਨਰ ਨੇ, ਉਹ ਬਾਹਰ ਰਹਿੰਦੇ ਨੇ, ਫੋਰਨ ਦੇ ਵਿੱਚ ਰਹਿੰਦੇ ਨੇ, ਠੀਕ ਹੈ ਜੀ। ਉਹਨਾਂ ਨਾਲ ਮੈਨੇ ਅੱਜ ਗੱਲ ਕਰਨੀ ਹੈ। ਕੱਲ ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਪਾਈ, ਐਜ਼ ਬੜੀ ਜਲਦੀ ਸਾਰੀ ਚੀਜ਼ਾਂ ਹੋਈਆਂ, ਤੇ ਅੱਜ ਉਹਨਾਂ ਨਾਲ ਗੱਲ ਹੋਏਗੀ ਤੇ ਉਹਨਾਂ ਦੇ ਅਕੋਰਡਿੰਗ ਜੋ ਵੀ ਹੋਏਗਾ ਅਸੀਂ ਅੱਜ ਹਾਈ ਕੋਰਟ ਦੇ ਵਿੱਚ ਜ਼ਰੂਰ ਆਪਣਾ ਕਰਾਂਗੇ ਸਰ, ਕਿਉਂਕਿ ਹੋਰ ਕਿਤੇ ਸਾਡੀ ਸੁਣਵਾਈ ਹੋ ਨਹੀਂ ਰਹੀ, ਕਿਉਂਕਿ ਅਸੀਂ ਗਲਤ ਨਹੀਂ ਆ।
ਇਹ ਸੀਗੇ ਸਾਡੇ ਨਾਲ KINGDOM CONSULTANT ਦੇ ਅ, ਜਿਹੜੇ ਇੱਥੇ ਸਾਰਾ ਦੇਖ ਰੇਖ ਕਰਦੇ। ਉੱਥੇ ਇਹਨਾਂ ਦਾ ਮੈਡਮ ਦਾ ਕਹਿਣਾ ਇਹ ਹੈ ਕਿ ਜੇ ਅਸੀਂ ਸਹੀ ਹਾਂ, ਇਸੇ ਕਰਕੇ ਅਸੀਂ ਅੱਜ ਜਿਹੜਾ ਹੈ ਆਫਿਸ ਖੋਲ ਕੇ ਬੈਠੇ ਹਾਂ ਤੇ ਪੁਲਿਸ ਸਟੇਸ਼ਨ ਜਾਣ ਤੋਂ ਬਾਅਦ ਵੀ ਸਾਨੂੰ ਕਿਸੇ ਪੁਲਿਸ ਕਰਮੀ ਨੇ ਕੁਝ ਨਹੀਂ ਕਿਹਾ ਕਿਉਂਕਿ ਅਸੀਂ ਸਹੀ ਸੀਗੇ। ਇਹ ਜ਼ਰੂਰ ਹੁੰਦੀ ਹੈ ਕਿ ਕਈ ਵਾਰੀ ਕਿਸੇ ਦੀ ਪੇਮੈਂਟ ਲੇਟ ਹੋ ਜਾਂਦੀ ਹੈ ਤੇ ਕਈਆਂ ਦੇ ਅੰਦਰ ਪੇਸ਼ੈਂਸ ਹੁੰਦੇ ਆ, ਕੋਈ ਸਾਡੀ ਗੱਲ ਸਮਝ ਜਾਂਦੇ ਤੇ ਕਈ ਲੋਕੀ ਨਹੀਂ ਸਮਝਦੇ, ਜਿਹਦੇ ਕਰਕੇ ਬਾਹਰ ਜਿਹੜਾ ਆ ਹੱਲਾ ਗੁੱਲਾ ਹੋਣਾ ਜਿਹੜਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਮੀਡੀਆ ਆ ਕੇ ਉਹਨਾਂ ਨੂੰ ਕਵਰ ਕਰਨ ਲੱਗ ਜਾਂਦੀ ਹੈ। ਉੱਥੇ ਮੀਡੀਆ ਦਾ ਵੀ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਮੀਡੀਆ ਨੂੰ ਵੀ ਇਹ ਚੀਜ਼ ਚਾਹੀਦਾ ਹੈ ਕਿ ਜਿਹੜਾ ਸਾਡਾ ਜਿਹੜਾ ਆ ਪੱਖ ਜ਼ਰੂਰ ਲਿੱਤਾ ਜਾਵੇ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਮੀਡੀਆ ਆ ਉਹ ਸਿਰਫ ਇੱਕੋ ਦੀ ਗੱਲ ਸੁਣਦੀ ਆ, ਦੂਜਾ ਪੱਖ ਨਹੀਂ ਸੁਣਦੀ। ਇਸ ਕਰਕੇ ਇਹਨਾਂ ਦਾ ਕਹਿਣਾ ਹੈ ਕਿ ਹਾਈ ਕੋਰਟ ਦਾ ਜਿਹੜਾ ਸਾਡੇ ਵੱਲੋਂ ਦਰਵਾਜ਼ਾ ਜਿਹੜਾ ਆ ਖਟਕਾਇਆ ਜਾਏਗਾ ਤਾਂ ਕਿ ਅ, ਜਿਹੜੇ ਲੋਕਾਂ ਨੇ ਜਿਹੜਾ ਸਾਡਾ ਪੱਖ ਨਹੀਂ ਲਿੱਤਾ, ਉਹਨਾਂ ਦੇ ਉੱਪਰ ਜਿਹੜੀ ਆ ਸਾਡੇ ਵੱਲੋਂ ਪਟੀਸ਼ਨ ਫਾਈਲ ਕੀਤੀ ਜਾਏਗੀ ਤੇ ਉਹਨਾਂ ਨੂੰ ਬਹੁਤ ਜਲਦੀ ਹਾਈ ਕੋਰਟ ਦੇ ਵਿੱਚ ਇਸ ਚੀਜ਼ ਦਾ ਜਵਾਬ ਦੇਣਾ ਪਏਗਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿੰਨੀ ਜਲਦੀ ਲੋਕਾਂ ਦੇ ਤੱਕ ਜਿਹੜੀ ਇਹ ਸੱਚਾਈ ਦੀ ਜਿਹੜੀ ਸਾਰੀ ਗੱਲ ਪਹੁੰਚਦੀ ਹੈ। ਸੋ ਅਸੀਂ ਵੀ ਕਹਾਂਗੇ ਕਿ ਇਸ ਖਬਰ ਨੂੰ ਜਿਹੜਾ ਆ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਵੀ ਕੁੜੀ ਦੀ ਜਿਹੜੀ ਬਿਨਾਂ ਗੱਲ ਦੀ ਬਦਨਾਮੀ ਨਾ ਹੋਵੇ। ਇਸ ਖਬਰ ਦੀ ਹੋਰ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਲਾਡੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।